ਧੰਨ Baba Shri Chand Ji. ਇੱਕ ਵਾਰ ਜਦੋਂ Baba Shri Chand Ji ਇੱਕ ਪਿੰਡ ਦੇ ਬਾਹਰ ਧੂਣੀ ਲਗਾਈ ਬੈਠੇ ਸਨ ਤਾਂ ਸਾਹਮਣੇ ਇੱਕ ਛੋਟਾ ਜਿਹਾ ਬੱਚਾ ਬੈਠਾ ਹੋਇਆ ਸੀ। Baba Shri Chand Ji ਨੇ ਉਸ ਨੂੰ ਕਿਹਾ ਕਿ ਬੱਚਾ ਜਾਓ, ਇਸ ਪਿੰਡ ਵਿੱਚੋਂ ਸਾਡਾ ਇੱਕ ਭਗਤ ਰਹਿੰਦਾ ਹੈ, ਉਸ ਨੂੰ ਬੁਲਾ ਕੇ ਲੈ ਕੇ ਆਓ। ਉਹ ਬੱਚਾ ਰੋਣ ਲੱਗ ਪਿਆ ਤੇ ਕਿਹਾ ਕਿ ਮਹਾਰਾਜ, ਮੈਂ ਚੱਲ ਨਹੀਂ ਸਕਦਾ। ਰੋਂਦਾ ਹੋਇਆ ਬੱਚਾ ਬੋਲਿਆ ਕਿ ਮਹਾਰਾਜ, ਮੈਂ ਤੁਹਾਡੀ ਜ਼ਰੂਰ ਸੇਵਾ ਕਰਦਾ, ਪਰ ਮੈਂ ਅਸਮਰਥ ਹਾਂ। Baba Shri Chand Ji ਅੱਜ ਖੁਦ ਆਪਣੇ ਆਸਣ ਤੋਂ ਉੱਠੇ ਅਤੇ ਉਸ ਬੱਚੇ ਨੂੰ ਥਾਪੜਾ ਦਿੰਦੇ ਹੋਏ ਬੋਲੇ ਕਿ ਤੈਨੂੰ ਕਿਸਨੇ ਕਿਹਾ ਕਿ ਤੂੰ ਅਪਾਹਜ ਹੈ, ਤੂੰ ਤਾਂ ਨਰੋਇਆ ਬੱਚਾ ਹੈ। ਇਹ ਕਹਿਣ ਦੀ ਦੇਰ ਸੀ, ਬੱਚੇ ਦੇ ਹੱਥ ਪੈਰ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਨ ਅਤੇ ਬੱਚਾ ਪੂਰੀ ਤਰ੍ਹਾਂ ਠੀਕ ਹੋ ਜਾਂਦਾ ਹੈ। ਉਹ ਉੱਠ ਕੇ ਖੜ੍ਹਾ ਹੋਇਆ ਅਤੇ ਆਪਣੇ ਹੱਥ ਪੈਰ ਦੇਖਣ ਲੱਗਾ। ਦੇਖ ਕੇ ਬਹੁਤ ਖੁਸ਼ ਹੋਇਆ ਅਤੇ ਦੌੜਦਾ ਦੌੜਦਾ ਪਿੰਡ ਵਿੱਚ ਗਿਆ ਤੇ Baba Shri Chand Ji ਦੇ ਸੇਵਕ ਨੂੰ ਜਾ ਕੇ ਬਾਬਾ ਜੀ ਦਾ ਸੁਨੇਹਾ ਦਿੱਤਾ ਅਤੇ Baba Shri Chand Ji ਦਾ ਭਗਤ ਬਾਬਾ ਜੀ ਨੂੰ ਮਿਲਣ ਵਾਸਤੇ ਨੰਗੇ ਪੈਰੀਂ ਆਏ। ਇਹ ਚਮਤਕਾਰ ਜਦੋਂ ਪਿੰਡ ਵਾਲਿਆਂ ਨੇ ਆਪਣੇ ਅੱਖੀਂ ਦੇਖਿਆ ਤਾਂ ਬਹੁਤ ਹੈਰਾਨ ਹੋਏ ਅਤੇ Baba Shri Chand Ji ਦੇ ਚਮਤਕਾਰ ਨੂੰ ਪ੍ਰਣਾਮ ਕਰਨ ਲੱਗੇ। ਉਸ ਬੱਚੇ ਦੀ ਹੁਣ ਦੁਨੀਆ ਬਦਲ ਗਈ ਸੀ। ਉਸ ਬੱਚੇ ਦੀ ਦੁਨੀਆ ਹੁਣ ਖੁਸ਼ੀਆਂ ਨਾਲ ਭਰ ਗਈ ਸੀ। ਬੱਚਾ ਹੁਣ ਖੁਸ਼ੀ ਵਿੱਚ ਕਦੇ ਇੱਧਰ ਉੱਧਰ ਦੌੜ ਰਿਹਾ ਸੀ। Baba Shri Chand Ji ਉਸ ਬੱਚੇ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਅੱਥਰੂ ਦੇਖ ਕੇ ਉਸ ਕਰਤਾਰ ਦਾ ਸ਼ੁਕਰ ਕਰਨ ਲੱਗੇ ਅਤੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਨ ਲੱਗੇ ਕਿ ਧੰਨ ਹੈ ਨਿਰੰਕਾਰ ਤੇਰੀ ਕੁਦਰਤ। Baba Shri Chand Ji ਦੀ ਕਿਰਪਾ ਦੇ ਨਾਲ ਅੱਜ ਵੀ ਚਮਤਕਾਰ ਹੁੰਦੇ ਹਨ। Baba Shri Chand Ji ਦਾ ਇਹ ਬਹੁਤ ਵੱਡਾ ਚਮਤਕਾਰ ਸੀ ਜੋ ਰਹਿੰਦੀ ਦੁਨੀਆ ਤੱਕ ਅਮਰ ਰਹੇਗਾ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।